ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਪਟਵਾਰੀ ਟਾਇਰ ਤੇ। ਅੱਜ ਆਪਣੇ ਕੋਲੇ ਆਈ ਹੈ ਬਲੈਰੋ। ਆਪਾਂ ਇਹ ਚ ਪਾਉਣ ਲੱਗੇ ਆ ਅਲਾਏ ਤੇ ਟਾਇਰ। ਪਹਿਲਾਂ ਵੀ ਇਸ 'ਚ ਆਲਰੇਡੀ ਅਲਾਈ ਵੀਲ ਲੱਗੇ ਹੋਏ ਆ, ਪਰ ਟਾਇਰ ਅਲਾਈ ਵੀਲ ਪੁਰਾਣੇ ਹੋ ਚੁੱਕੇ ਸੀ, ਕਸਟਮਰ ਥੋੜੇ ਮੋਡੀਫਾਈ ਕਰਨੇ ਚਾਹੁੰਦੇ ਸੀ। ਤਾਂ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਕਸਟਮਰ ਨੂੰ ਕਿਹੜੇ ਅਲਾਈ ਵੀਲ ਪਾਉਣ ਲੱਗੇ ਆ ਤੇ ਕਿਹੜੇ ਇਹ 'ਚ ਟਾਇਰ ਪਾਉਣ ਲੱਗੇ ਆ। ਜਿਹੜੇ ਆਪਾਂ ਇਹ 'ਚ ਕਸਟਮਰ ਨੂੰ ਸੁਜੈਸਟ ਕੀਤੇ ਆ, ਉਹ ਪਾ ਰਹੇ ਆ, ਕਸਟਮਰ ਨੇ ਚੁਆਇਸ ਕੀਤੇ ਆ। ਆਪਣੇ ਕੋਲੇ ਸਟੀਲ ਵੀਲ ਜਿਹੜੇ ਕਿ ਪੰਦਰਾਂ ਇੰਚੀ ਦੇ ਵਿੱਚ ਹੈ, ਇਹ ਅੱਠ ਇੰਚੀ ਚੌੜਾ ਹੈ। ਤੇ ਆਪਾਂ ਟਾਇਰ ਜਿਹੜੇ ਚ ਪਾਉਣ ਲੱਗੇ ਆ, ਯੋਕੋਹਾਮਾ ਦੇ ਟਾਇਰ ਪਾਉਣ ਲੱਗੇ ਆ। ਪੰਜ ਸਾਲ ਦੀ ਕੱਟ ਫੱਟ ਦੀ ਗਾਰੰਟੀ ਹੈ। ਕਸਟਮਰ ਦੀ ਚੁਆਇਸ ਸੀ ਵੀ ਸਾਡੀ ਗੱਡੀ ਚੱਲਦੀ ਹੈ ਘੱਟ, ਤਾਂ ਕਰਕੇ ਟਾਇਰ ਸਾਡਾ ਸੁੱਕੇ ਨਾ। ਆਪਾਂ ਕਸਟਮਰ ਨੂੰ ਸੁਜੈਸਟ ਕੀਤਾ ਯੋਕੋਹਾਮਾ ਦਾ ਜੀਓਲੈਂਡਰ ਮਾਡਲ। ਇਹਦੀ ਖਾਸੀਅਤ ਕੀ ਹੈ ਵੀ ਜੇ ਲੰਬਾ ਟਾਈਮ ਗੱਡੀ ਖੜੀ ਵੀ ਰਹਿ ਜੇ ਤਾਂ ਵੀ ਟਾਇਰ 'ਚ ਕੰਫਰਟ ਰਹੂਗਾ ਤੇ ਕੋਈ ਪ੍ਰੋਬਲਮ ਨਹੀਂ ਆਊਗੀ। ਇਸ ਤੋਂ ਬਾਅਦ ਆਪਾਂ ਤੁਹਾਨੂੰ ਪ੍ਰੋਪਰ ਬੈਲੈਂਸਿੰਗ ਅਲਾਈਨਮੈਂਟ ਹੋਣ ਤੋਂ ਬਾਅਦ, ਪ੍ਰੋਪਰ ਟਾਇਰ ਫਿੱਟ ਹੋਣ ਤੋਂ ਬਾਅਦ ਆਪਾਂ ਤੁਹਾਨੂੰ ਚੈੱਕ ਕਰਾਵਾਂਗੇ ਵੀ ਗੱਡੀ ਦੀ ਲੁੱਕ ਕਿੱਦਾਂ ਨਿਕਲ ਕੇ ਆਉਂਦੀ ਹੈ। ਲੋ ਜੀ, ਨਵੇਂ ਰਿਮ ਪੈਣ ਤੋਂ ਬਾਅਦ, ਸਟੀਲ ਵੀਲ ਤੇ ਨਵੇਂ ਟਾਇਰ ਪੈਣ ਤੋਂ ਬਾਅਦ ਤੇ ਹੱਬਾ ਤੇ ਰੈੱਡ ਕਲਰ ਹੋਣ ਤੋਂ ਬਾਅਦ ਬਲੈਰੋ ਹੋ ਚੁੱਕੀ ਹੈ ਰੈਡੀ। ਜਿਹੜੀ ਗੱਡੀ ਦੀ ਲੁੱਕ ਨਿਕਲ ਕੇ ਆਈ, ਉਹ ਬੜੀ ਸ਼ਾਨਦਾਰ ਲੁੱਕ ਨਿਕਲ ਕੇ ਆਈ ਹੈ। ਆਪਾਂ ਇਹ 'ਚ ਸਟੀਲ ਵੀਲ ਜਿਹੜੇ ਪਾਏ ਸੀ, ਉਹ ਪਾਏ ਸੀ ਅੱਠ ਇੰਚੀ ਦੇ ਤੇ ਟਾਇਰ ਪਾਏ ਸੀ ਯੋਕੋਹਾਮਾ ਦੇ ਦੋ ਸੌ ਪੈਂਤੀ ਪਚੱਤਰ ਪੰਦਰਾਂ। ਉਹਦੇ ਨਾਲ ਜਿਹੜੇ ਟਾਇਰ ਹੈ ਤੇ ਰਿਮ ਹੈ, ਉਹ ਥੋੜ੍ਹੇ ਥੋੜ੍ਹੇ ਹਲਕੇ ਹਲਕੇ ਗੱਡੀ ਤੋਂ ਬਾਹਰ ਆਏ ਨੇ, ਜਿਹਨੇ ਗੱਡੀ ਦੀ ਲੁੱਕ ਲੱਗ ਰਹੀ ਹੈ ਬੜੀ ਪਿਆਰੀ। ਜੇ ਤੁਸੀਂ ਵੀ ਚਾਹੁੰਦੇ ਹੋ ਵੀ ਤੁਹਾਡੀ ਗੱਡੀ ਲੱਗੇ ਸ਼ਾਨਦਾਰ ਤੇ ਸੋਹਣੇ ਸੋਹਣੇ ਅਲਾਈ ਵੀਲ ਪੈਣ, ਸੋਹਣੇ ਸੋਹਣੇ ਟਾਇਰ ਪੈਣ ਤੇ ਪ੍ਰੋਪਰ ਨੌਲੇਜ ਨਾਲ ਤੇ ਵਧੀਆ ਗਾਈਡੈਂਸ ਨਾਲ ਪੈਣ, ਤਾਂ ਸਾਡੇ ਕੋਲ ਤੁਸੀਂ ਕਰੋ ਵਿਜ਼ਿਟ ਪਟਵਾਰੀ ਟਾਇਰ ਬਰਨਾਲਾ ਤੇ ਸਾਡੇ ਪੇਜ ਨੂੰ ਵੱਧ ਤੋਂ ਵੱਧ ਕਰੋ ਲਾਈਕ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।
ਰੱਖੀ ਫੱਕਰ ਬੰਦਾ ਲਾਇਆ ਗਲ ਨੂੰ ਫੁਕਰੇ ਵਾਸਤੇ ਗੋਲੀ ਰੱਖੀ। ਦੱਸ ਪਤੰਦਰ ਬੁੜਕੇ ਕਿਹੜਾ ਕੋਕਾ।